ਹਾਈ ਪ੍ਰੋਫਾਈਲ Sidhu Moosewala ਕਤਲ ਕੇਸ ਵਿੱਚ ਇੱਕ ਤੋਂ ਬਾਅਦ ਇੱਕ ਗ੍ਰਿਫਤਾਰੀਆਂ ਹੋ ਰਹੀਆਂ ਨੇ ਅਤੇ ਗ੍ਰਿਫਤਾਰੀਆਂ ਦੇ ਨਾਲ ਵੱਡੇ ਵੱਡੇ ਖੁਲਾਸੇ ਵੀ ਹੋ ਰਹੇ ਹਨ। Sidhu Moosewala ਦੇ ਕਤਲ ਕੇਸ ਦੇ ਤਾਰ ਹੁਣ Nabha Block ਦੇ ਪਿੰਡ ਸ਼ਮਸਪੁਰ ਵਿਖੇ ਵੀ ਜੁੜਦੇ ਵਿਖਾਈ ਦੇ ਰਹੇ ਨੇ। ਬੀਤੇ ਦਿਨੀ ਸ਼ਮਸਪੁਰ ਦੇ ਰਹਿਣ ਵਾਲੇ 21 ਸਾਲਾ ਨੌਜਵਾਨ ਅਤੇ ਕਬੱਡੀ ਖਿਡਾਰੀ ਜਸਕਰਨ ਸਿੰਘ ਉਰਫ ਕਰਨ ਨੂੰ ਲੁਧਿਆਣਾ ਪੁਲਿਸ ਵੱਲੋਂ ਹਥਿਆਰ ਸਪਲਾਈ ਕਰਨ ਦੇ ਦੋਸ਼ਾਂ ਦੇ ਤਹਿਤ ਬੀਤੇ ਦਿਨੇ ਗ੍ਰਿਫਤਾਰ ਕੀਤਾ ਗਿਆ। ਜਸਕਰਨ ਸਿੰਘ ਉਰਫ ਕਰਨ ਤੇ ਦੋਸ਼ ਹਨ ਕਿ ਇਹ ਹਥਿਆਰ ਗੋਲਡੀ ਬਰਾੜ ਨੇ ਭੇਜੇ ਸੀ, ਜੋ ਬਲਦੇਵ ਚੌਧਰੀ ਉਰਫ ਬੱਲੂ ਨੂੰ ਸਪਲਾਈ ਕੀਤੇ ਸਨ। ਇਸ ਮੌਕੇ ਤੇ ਜਸਕਰਨ ਸਿੰਘ ਉਰਫ ਕਰਨ ਦੇ ਮਾਤਾ-ਪਿਤਾ ਨੇ ਰੋਂਦੇ ਕੁਰਲਾਉਂਦੇ ਹੋਏ ਕਿਹਾ ਕਿ ਸਾਡਾ ਬੱਚਾ ਬੇਕਸੂਰ ਹੈ, ਪੁਲਿਸ ਸਾਡੇ ਬੱਚੇ ਨੂੰ ਝੂਠੇ ਕੇਸ ਵਿੱਚ ਫਸਾ ਰਹੀ ਹੈ। ਉਹਨਾਂ ਕਿਹਾ ਕਿ ਜੇਕਰ ਫੜਨਾ ਹੈ ਤਾਂ ਪੁਲਿਸ ਗੋਲਡੀ ਬਰਾੜ ਨੂੰ ਫੜੇ, ਸਾਡੇ ਬੱਚੇ ਨੂੰ ਝੂਠਾ ਫਸਾ ਰਹੀ ਹੈ।
ਸੱਚਾਈ ਲੋਕਾਂ ਵਿੱਚ ਤਾਂ ਪਤਾ ਨਹੀਂ ਲੱਗ ਰਿਹਾ ਜੀ ਬਿਲਕੁਲ ਵੀ। ਬਾਕੀ ਚੱਕਿਆ ਭਾਰਤ ਤੋਂ ਬਰਗਰ ਬੈਟ ਵਿੱਚੋਂ ਆ, ਸਾਨੂੰ ਪਤਾ ਲੱਗਿਆ ਸੀ ਵੀ ਚੱਕ ਕੇ ਲੱਗਿਆ, ਐ ਨਹੀਂ ਪਤਾ ਲੱਗਿਆ ਵੀ ਕੌਣ ਲੈ ਕੇ ਗਏ ਆ।
ਹੂੰ।
ਹਾਂਜੀ।
ਨਹੀਂ, ਉਸ ਤੋਂ ਬਾਅਦ ਤੁਹਾਨੂੰ ਪਤਾ ਲੱਗ ਗਿਆ ਵੀ ਲੁਧਿਆਣਾ ਪੁਲਿਸ ਲੈ ਕੇ ਗਈ ਆ ਹੁਣ ਤੁਸੀਂ।
ਹਾਂ, ਫਿਰ ਉੱਥੇ ਅਸੀਂ ਗਏ ਹਾਂ ਜੀ ਲੁਧਿਆਣੇ।
ਹੂੰ।
ਹਾਂਜੀ।
ਕਿੰਨਾ ਕੁ ਸੱਚਾਈ ਆ, ਘਰੇ ਕਿੱਦਾਂ ਦਾ ਵਿਹਾਰ ਕਰਦਾ ਸੀਗਾ?
ਸਾਨੂੰ ਘਰੇ ਵਿਹਾਰ ਬਹੁਤ ਸੋਹਣਾ, ਸਾਰੇ ਪਿੰਡ 'ਚ ਪੁੱਛ ਸਕਦੇ ਹੋ, ਇਲਾਕੇ 'ਚ ਪੁੱਛ ਸਕਦੇ ਹੋ, ਸਾਡੀ ਕੋਈ ਐਸੀ ਵੈਸੀ ਗੱਲ ਨਹੀਂ ਹੈ, ਕਿਸੇ ਤਰ੍ਹਾਂ ਦਾ ਕੋਈ ਕਹਿ ਨਹੀਂ ਸਕਦਾ ਸਾਨੂੰ ਜੀ।
ਪੁਲਿਸ ਤਾਂ ਇਲਜ਼ਾਮ ਲਾ ਰਹੀ ਹੈ ਵੀ ਉਹਨਾਂ ਨੇ ਅਸਲਾ ਜਿਹੜਾ ਦਿੱਤਾ ਸੀਗਾ ਮਾਰਚ ਮਹੀਨੇ 'ਚ।
ਜੇ ਬੱਚੇ ਦੇ ਜਾਣੀ ਸਾਨੂੰ ਪਤਾ ਹੋਵੇ ਅਸਲਾ ਇਹਦੇ ਕੋਲ, ਅਸੀਂ ਵੀ ਘੂਰ ਸਕਦੇ ਹਾਂ ਜੀ ਉਹਨੂੰ।
ਹੂੰ।
ਸਾਨੂੰ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਦਾ ਪਤਾ ਨਹੀਂ ਜੀ।
ਕਿੰਨੇ ਟਾਈਮ ਤੋਂ ਕਬੱਡੀ?
ਕੀ ਜਿਵੇਂ ਹੁਣ ਆਰੋਪ ਲਾ ਰਹੇ ਨੇ ਵੀ ਗੋਲਡੀ ਬਰਾੜ ਨਾਲ ਸੰਪਰਕ ਗੋਲਡੀ ਬਰਾੜ ਨਾਲ।
ਹਾਂ, ਸਾਡਾ ਕੋਈ ਸੰਬੰਧ ਨਹੀਂ ਜੀ ਹੈਗਾ। ਜਿਵੇਂ ਉਹ ਕਹਿੰਦੇ ਨੇ ਵੀ ਬਹੁਤ ਨਜ਼ਦੀਕੀ ਆ, ਅਸੀਂ ਤਾਂ ਜਾਣਦੇ ਤੱਕ ਨਹੀਂ ਗੇ,
ਹੂੰ।
ਹੂੰ।
ਉਹ ਤਾਂ ਗੱਲਾਂ ਬਣਾਈਆਂ ਹੋਈਆਂ ਨੇ ਜੀ।
ਘਰੇ ਕਿੱਦਾਂ ਰਹਿੰਦਾ ਸੀਗਾ?
ਬਹੁਤ ਪਿਆਰ ਨਾਲ ਰਹਿੰਦੇ ਸੀ ਜੀ ਅਸੀਂ।
ਹੂੰ, ਕੋਈ ਫੋਨ 'ਤੇ ਜ਼ਿਆਦਾ ਟਾਈਮ ਗੱਲ ਕਰਦਾ ਹੋਵੇ ਜਾਂ ਫੋਨ 'ਤੇ ਲੱਗਿਆ ਰਹਿੰਦਾ?
ਹਾਂਜੀ। ਨਾ ਜੀ ਨਾ, ਨਾ ਨਾ ਜੀ ਨਾ, ਨਾ ਜੀ।
ਹੂੰ।
ਕਬੱਡੀ ਦਾ ਸ਼ੌਂਕ ਕਿਸ ਤਰ੍ਹਾਂ ਪਿਆ?
ਬਚਪਨ ਤੋਂ ਹੀ ਸ਼ੌਂਕ ਸੀ ਜੀ। ਉੱਧਰ ਸੁਲਤਾਨ ਉਹਨਾਂ ਦੇ ਵੀ ਰਹਿੰਦਾ ਸੀ, ਰਹਿੰਦਾ ਰਿਹਾ, ਮਿਹਨਤ ਕਰਦਾ ਰਿਹਾ, ਸਭ ਜਾਣਦੇ ਨੇ। ਹਾਂਜੀ। ਖੁਰਾਕ ਖਰੂਕ ਉਹ ਵੀ ਦਿੰਦੇ ਰਹੇ ਨੇ ਘਰੇ, ਇੱਧਰ ਵੀ ਖਾਂਦਾ ਰਿਹਾ।
ਜ਼ਿਆਦਾ ਟਾਈਮ ਗਰਾਊਂਡ 'ਚ ਲਾਉਂਦਾ ਸੀ?
ਜ਼ਿਆਦਾ ਟਾਈਮ ਗਰਾਊਂਡ 'ਚ, ਜਿੰਮ 'ਚ, ਗਰਾਊਂਡ 'ਚ, ਜਿੰਮ 'ਚ।
ਹੂੰ।
ਹਾਂਜੀ, ਪੂਰਾ ਜਾਣੀ ਸਾਰੇ ਜਾਣਦੇ ਨੇ, ਜਿੰਨੇ ਪਲੇਅਰ ਨੇ ਸਭ ਉਹ ਜਾਣਦੇ ਨੇ।
ਹੂੰ।
ਹਾਂਜੀ।
ਕਿੱਥੇ ਕਿੱਥੇ ਖੇਲਿਆ ਹੈ ਕਬੱਡੀ?
ਖੇਡਦੇ ਜਿੱਥੇ ਟੂਰਨਾਮੈਂਟ ਹੁੰਦੇ ਉੱਥੇ ਜਾਂਦੇ ਤੇ ਬਾਕੀ ਮਿਹਨਤ ਤਾਂ ਇੱਥੇ ਜਿੰਮਾਂ 'ਚ ਸਾਰਾ ਭਾਰਤ ਨੂੰ ਵੀ ਪਤਾ ਹੀ ਆ।
ਹੂੰ। ਹੂੰ।
ਹਾਂਜੀ।
ਕਿੰਨੀ ਕੁ ਸੱਚਾਈ ਮੰਨਦੇ ਹੋ ਜਿਹੜੀ ਪੁਲਿਸ ਲੈ ਕੇ ਗਈ ਹੈ? ਲੱਗਦਾ ਵੀ ਕੁਛ ਉਹ 'ਚ ਹੈ ਜਾਂ ਝੂਠੇ ਕੇਸ 'ਚ ਫਸਾਇਆ ਗਿਆ?
ਬਸ ਪਰਮਾਤਮਾ ਨੂੰ ਪਤਾ ਜੀ ਸੱਚਾਈ ਕੀ ਹੈ ਕੀ ਨਹੀਂ, ਸਾਡੇ ਕੋਲ ਤਾਂ ਵੀ ਗਲਤ ਹੀ ਹੋ ਰਿਹਾ ਜੋ ਕੁਛ ਹੋ ਰਿਹਾ।
ਹੂੰ।
ਹਾਂਜੀ।
ਕੋਈ ਲਿੰਕ ਨਹੀਂ?
ਕੋਈ ਲਿੰਕ ਨਹੀਂ, ਕੋਈ ਕਹਿ ਨਹੀਂ ਸਕਦਾ ਜੀ ਇਹ। ਬਾਕੀ ਜੇ ਕੋਈ ਐਸੀ ਵੈਸੀ ਗੱਲ ਹੋਵੇ,
ਇੱਕ ਮਿੰਟ ਜੀ।
ਐਸੀ ਵੈਸੀ ਕੋਈ ਗੱਲ ਹੋਵੇ, ਅਸੀਂ ਘਰੇ ਵੀ ਸਾਨੂੰ ਮਾੜਾ ਮੋਟਾ ਪਤਾ ਲੱਗ ਸਕਦਾ, ਅਸੀਂ ਬੱਚੇ ਨੂੰ ਘੂਰ ਸਕਦੇ ਜੇ ਕੋਈ ਇਹੋ ਜਿਹਾ ਕਦਮ ਕੋਈ ਚੱਕਦਾ ਹੋਵੇ।
ਹੂੰ। ਹੂੰ।
ਹਾਂਜੀ।
ਕਿਤੇ ਬਾਹਰ ਅੰਦਰ ਜਾਂਦਾ ਹੋਵੇ ਵੀ 15-15 ਦਿਨ, 10-10 ਦਿਨ ਮੁੜਦਾ ਨਾ ਹੋਵੇ ਘਰੇ?
ਬਾਹਰ ਅੰਦਰ ਤਾਂ ਇੱਥੇ ਹੈ ਨਾ ਨਾ, ਇੱਥੇ ਇੱਥੇ ਬਰਗਰ ਬੈਟ 'ਚ ਜ਼ਰੂਰ ਰਹਿੰਦਾ ਸੀ, ਉੱਥੋਂ ਜਾਣੀ ਦੋ ਇੱਕ ਦਿਨ ਉੱਥੇ ਰਹਿ ਗਿਆ, ਇੱਥੇ ਆ ਗਿਆ, ਬਸ ਇਹੀ ਸੀ ਬਸ।
ਕਿਤੇ ਬਾਹਰ ਨਹੀਂ ਆਉਂਦਾ ਜਾਂਦਾ ਸੀ ਜਾਂ ਕੋਈ ਬਾਹਰੋਂ ਬੰਦੇ ਆਉਂਦੇ ਹੋਣ ਮਿਲਣ ਵਾਸਤੇ ਉਹਨੂੰ?
ਨਾ, ਬਾਹਰ ਨਹੀਂ। ਇਹ ਜਿਹੜੀ ਉੱਥੇ ਆਉਂਦੇ ਹੁਣ ਕਹਿ ਨਹੀਂ ਸਕਦੇ, ਜਾਣੀ ਘਰੇ ਸਾਡੇ ਕੋਈ ਨਹੀਂ ਆਉਂਦਾ ਸੀ।
ਕਦੀ ਵਿਦੇਸ਼ ਗਿਆ ਸੀ?
ਨਾ ਜੀ ਨਾ, ਕਿਸੇ ਨਹੀਂ।
ਹਜੇ ਜਾਣੀ ਕਹਿੰਦੇ ਤੇ ਹੁਣ ਤਿਆਰੀ ਕਰ ਰਹੇ ਤੇ ਵੀ ਭੇਜਣਾ, ਬਾਹਰ ਭੇਜਾਂਗੇ।
ਹੂੰ ਹੂੰ।
ਅੱਛਾ,
ਹਾਂਜੀ, ਬਸ ਇਹ ਚੱਲ ਰਿਹਾ ਸੀ ਜੀ ਵੀ ਪਾਸਪੋਰਟ ਜਿਹਾ ਬਣਾਇਆ।
ਪਹਿਲਾਂ ਕਦੇ ਕਿਤੇ ਨਹੀਂ ਗਿਆ? ਪਹਿਲਾਂ ਕਦੇ ਬਾਹਰ ਨਹੀਂ ਗਿਆ?
ਨਾ ਜੀ ਨਾ, ਕਿਤੇ ਨਹੀਂ ਗਿਆ ਜੀ।
ਪੁਲਿਸ ਚੱਕ ਕੇ ਕਹਿ ਰਹੇ ਨੇ ਵੀ ਜਿਹੜਾ ਹੈਗਾ ਗੋਲਡੀ ਬਰਾੜ ਨਾਲ ਲਿੰਕ ਨੇ ਤਾਂ ਲੈ ਕੇ ਗਏ ਨੇ, ਕਿੰਨੀ ਕੁ ਸੱਚਾਈ ਹੈ?
ਸਾਨੂੰ ਇਹਦੇ ਬਾਰੇ ਕੁਛ ਨਹੀਂ ਜੀ ਪਤਾ ਹੈਗਾ।
ਹੂੰ
ਸਾਨੂੰ ਨਾ ਅੱਜ ਤੱਕ ਸਾਡੇ ਨਾਲ ਕੋਈ ਜ਼ਿਕਰ ਹੋਇਆ ਇਸ ਗੱਲ ਬਾਰੇ, ਨਾ ਅੱਜ ਤੱਕ ਕਦੇ ਘਰੋਂ ਇੱਦਾਂ ਦੀ ਚੀਜ਼ ਮਿਲੀ ਆ, ਬਿਲਕੁਲ ਵੀ ਨਹੀਂ।
ਹੂੰ
ਕਦੇ ਕੋਈ ਕੱਪੜਿਆਂ 'ਚੋਂ, ਕੋਈ ਬੈਗ 'ਚੋਂ ਕੋਈ ਇੱਦਾਂ ਦੀ ਚੀਜ਼ ਮਿਲੀ ਹੋਵੇ ਅਸੀਂ ਆਪਣੇ ਬੱਚੇ ਨੂੰ ਘੂਰਦੇ।
ਹੂੰ।
ਕਿਹੜਾ ਮਾਂ ਬਾਪ ਚਾਹੁੰਦਾ ਕਿ ਬੱਚਾ ਗਲਤ ਰਾਹ 'ਤੇ ਤੁਰੇ?
ਬਿਲਕੁਲ।
ਤੁਹਾਨੂੰ
ਸਾਨੂੰ ਕੁਛ ਵੀ ਨਹੀਂ ਪਤਾ, ਪਰਮਾਤਮਾ ਜਾਣਦਾ ਕਿ ਉਹਦੇ ਨਾਲ ਕਿਸੇ ਨੇ ਕੀ ਜਿੱਦ ਕੱਢੀ ਆ, ਕਿਵੇਂ ਉਹ ਫਸਾਇਆ ਗਿਆ।
ਹੂੰ। ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਉਹਨੂੰ ਲੈ ਗਏ?
ਸਾਨੂੰ ਪਰਸੋਂ ਤੋਂ ਫੋਨ ਆ ਗਿਆ ਸੀ ਜੀ, ਘਰਦਿਆਂ ਨੇ ਫੋਨ ਕੀਤਾ ਮੈਨੂੰ ਵੀ ਇੱਦਾਂ ਇੱਦਾਂ ਗੱਲ ਹੋ ਗਈ।
ਹੂੰ।
ਸਾਨੂੰ ਤਾਂ ਪਹਿਲਾਂ ਇੱਦਾਂ ਸੀ ਵੀ ਕਿਸੇ ਨੇ ਕਿਡਨੈਪ ਕਰ ਲਿਆ।
ਅੱਛਾ।
ਹਾਂਜੀ, ਸਾਨੂੰ ਫਿਰ ਰਾਤ ਨੂੰ 11 ਵਜੇ ਉਦੋਂ ਬਾਅਦ 'ਚ ਪਤਾ ਲੱਗਿਆ ਵੀ ਪੁਲਿਸ ਲੈ ਕੇ ਗਈ ਆ, ਅਤੇ ਫਿਰ ਸਾਨੂੰ ਰਾਤ ਨੂੰ 11 ਵਜੇ ਪਤਾ ਲੱਗਿਆ ਕਿ ਉਹ ਲੁਧਿਆਣੇ ਨੇ।
ਨਹੀਂ, 21 ਸਾਲ ਦੀ ਉਮਰ ਆ, ਤੁਹਾਨੂੰ ਕੀ ਲੱਗਦਾ ਵੀ ਇਸ ਤਰ੍ਹਾਂ ਦੇ ਕੰਮ?
ਨਹੀਂ ਸਰ, ਇਹਦੇ ਹੁਣ ਤਾਂ ਉਹ ਕਬੱਡੀ ਦੇ ਵਿੱਚ ਜ਼ਿਆਦਾ ਉਹਦਾ ਮਨ ਸੀਗਾ, ਇੱਦਾਂ ਦੇ ਕੰਮਾਂ ਦੇ ਵਿੱਚ ਤਾਂ ਪਤਾ ਹੀ ਨਹੀਂ ਸੀ।
ਹੂੰ
ਬਾਕੀ ਸਾਨੂੰ ਨਹੀਂ ਕੁਛ ਵੀ ਨਹੀਂ ਪਤਾ ਇਸ ਗੱਲ ਬਾਰੇ, ਪਰਮਾਤਮਾ ਜਾਣਦਾ ਜਾਂ ਉਹ ਜਾਣਦਾ ਜਿਹਦੇ ਨਾਲ ਬਣੀ ਆ, ਕਿੱਦਾਂ ਉਹ ਫਸਾਇਆ।
ਘਰੇ ਕੋਈ ਮਿਲਣ ਆਉਂਦਾ, ਓਪਰੇ ਬੰਦੇ ਆਉਂਦੇ, ਕੋਈ ਇੱਦਾਂ ਦਾ ਕੁਛ?
ਨਹੀਂ ਨਹੀਂ, ਕੋਈ ਨਹੀਂ ਜੀ ਆਉਂਦਾ ਸੀ।
ਹੂੰ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਕਿ?
ਮੰਗ ਕੀ ਅਸੀਂ ਇਹੀ ਕਰਦੇ ਹਾਂ, ਸਾਡੇ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ। ਸਾਡਾ ਬੱਚਾ ਫਸਾਇਆ ਜਾ ਰਿਹਾ, ਸਾਜ਼ਿਸ਼ ਹੋ ਰਹੀ ਹੈ ਉਸਦੇ ਨਾਲ।
ਕੋਈ ਲਿੰਕ ਨਹੀਂ ਹੈ ਗੋਲਡੀ ਬਰਾੜ ਨਾਲ? ਕਿਹਾ ਜਾ ਰਿਹਾ ਫੋਨ 'ਤੇ
ਨਾ ਜੀ।
ਹਾਂ, ਸਾਨੂੰ ਕੁਛ ਨਹੀਂ ਪਤਾ ਹੈਗਾ।
ਸੰਪਰਕ ਸੀ ਜਾਂ ਮਾਰਚ 'ਚ ਅਸਲਾ ਦਿੱਤਾ।
ਜਿਹੜਾ ਗੋਲਡੀ ਬਰਾੜ ਹੈ, ਜਿਹੜਾ ਅਸਲੀ ਕਾਤਲ ਆ, ਉਹਨੂੰ ਫੜੋ ਨਾ।
ਹੂੰ
ਉਹ ਗਰੀਬਾਂ ਦੇ ਬੱਚਿਆਂ ਦੀ ਕਿਉਂ ਜ਼ਿੰਦਗੀ ਖਰਾਬ ਕਰ ਰਿਹਾ?
ਹੂੰ
ਕਿਉਂ ਨੌਜਵਾਨ ਮਰਵਾਏ ਜਾ ਰਹੇ ਨੇ? ਸਾਨੂੰ ਇਨਸਾਫ ਚਾਹੀਦਾ ਸਰਕਾਰ ਵੱਲੋਂ। ਜੇ ਉਸ ਨੂੰ ਕੋਈ ਡਰ ਹੁੰਦਾ ਜਾਂ Sidhu Moosewala ਦੇ ਕਤਲ ਦੇ ਵਿੱਚ ਉਹਦਾ ਕੋਈ ਹੱਥ ਹੁੰਦਾ ਤਾਂ ਉਹਨੂੰ ਡਰ ਹੁੰਦਾ, ਉਹ ਭੱਜਦਾ ਘਰੋਂ,
ਬੋਲੇ।
ਹੂੰ।
ਕਿਤੇ ਜਾਂਦਾ। ਘਰੇ ਰਿਹਾ ਉਹ 10-15 ਦਿਨ ਲਗਾਤਾਰ ਰਿਹਾ। ਜਦੋਂ ਇਹ ਕਤਲ ਹੋਇਆ, ਜਦੋਂ ਉਦੋਂ ਵੀ ਘਰੇ ਹੀ ਸੀਗਾ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ। ਉਦੋਂ ਬਾਅਦ 'ਚ ਘਰੇ ਹੀ ਸੀ, ਬਰਗਰ ਬਾਈਟ ਚਲਾ ਜਾਂਦਾ ਸੀ, ਇੱਥੇ ਚਲੇ ਜਾਂ ਉਹ ਲੁਕਦਾ ਸੀ ਪਤਾ ਕਿਤੇ। ਜੇ ਉਹਦੇ ਮਨ 'ਚ ਇਹ ਗੱਲ ਹੁੰਦੀ, ਕੋਈ ਡਰ ਹੁੰਦਾ ਉਹਨੂੰ।
ਤੁਹਾਨੂੰ ਵੀ ਪਤਾ ਹੁੰਦਾ,
ਸਿੱਧੂ ਬਾਈ ਨੂੰ ਅਸੀਂ ਵੀ ਲਾਈਕ ਕਰਦੇ ਸੀ,
ਹਾਂ, ਸਾਨੂੰ ਵੀ ਪਤਾ ਹੁੰਦਾ ਵੀ ਸਾਡਾ ਬੱਚਾ ਗਲਤ ਰਾਹ 'ਤੇ ਤੁਰਿਆ, ਸਾਨੂੰ ਵੀ ਪਤਾ ਹੁੰਦਾ।
ਡਰਦਾ ਵੀ। ਹੂੰ
ਜਿਹਦੇ ਮਨ 'ਚ ਡਰ ਹੁੰਦਾ, ਕੋਈ ਇੱਥੇ ਰਹਿਣਾ ਹੀ ਨਹੀਂ ਸੀ ਉਹਨੇ, ਇੱਧਰ ਹੀ ਚਲਿਆ ਜਾਂਦਾ ਉਹ।
ਹੂੰ
ਤਾਂ ਉਹ ਭਾਰਸੋਂ ਕਿਉਂ ਬੈਠਾ ਹੁੰਦਾ ਫਿਰ ਐਡੀ ਨੇੜੇ?
ਹਾਂਜੀ, ਉਹਦੇ ਸੰਪਰਕ 'ਚ ਗੋਲਡੀ ਹੁੰਦਾ, ਕਿਤੇ ਬਾਹਰ ਕਿਤੇ ਅੰਦਰ ਜਾਂਦਾ।
ਕਿਤੇ ਨਾ ਕਿਤੇ ਜਾਂ ਸੰਪਰਕ 'ਚ ਗੋਲਡੀ ਹੁੰਦਾ, ਕੋਈ ਹੋਰ ਹੁੰਦਾ ਤਾਂ ਉਹ ਲੁਕਦਾ।
ਹੂੰ
ਜਦੋਂ ਉਹਦੇ ਮਨ 'ਚ ਡਰ ਹੀ ਨਹੀਂ ਸੀ ਹੈਗਾ। Arrest ਕਰਨ ਤੋਂ 2 ਦਿਨ, ਇੱਕ ਦਿਨ ਪਹਿਲਾਂ ਆਇਆ, ਕੱਪੜੇ ਧੋਤੇ ਨੇ, ਮੈਂ ਕੱਪੜੇ ਲੈ ਕੇ ਗਿਆ, ਮਿਲ ਕੇ ਗਿਆ, ਰੋਜ਼ ਸਾਨੂੰ ਮਿਲਦਾ, ਉੱਥੇ ਚਾਹ ਪਾਣੀ ਪੀ ਕੇ ਗਿਆ, ਰੋਟੀ ਖਾ ਕੇ ਗਿਆ।
ਅਸੀਂ ਵੀ ਜਾਂਦੇ ਰਹਿੰਦੇ ਉੱਥੇ ਜੀ।
ਅਸੀਂ ਬਰਗਰ ਬਾਈਟ ਦੇ ਵਿੱਚ ਆਉਂਦੇ ਜਾਂਦੇ ਗੇੜਾ ਮਾਰਦੇ ਹਾਂ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ।
ਹੂੰ ਹੂੰ
ਸਾਨੂੰ ਇਨਸਾਫ ਮਿਲਣਾ ਚਾਹੀਦਾ ਸਰਕਾਰ ਤੋਂ, ਸਾਡੇ ਬੱਚੇ ਨਾਲ ਨਜਾਇਜ਼ ਧੱਕਾ ਹੋ ਰਿਹਾ।
ਹੂੰ।
ਸਰ ਦੇਖੋ, ਪੂਰਾ ਪਰਿਵਾਰ ਆ ਜੀ ਇਹ ਆਪਣਾ ਕਰਨ ਦੇ ਡੈਡੀ ਨੇ ਜੋ ਮਿਹਨਤ ਕਰਦੇ ਨੇ, ਗਰੀਬ ਬੰਦੇ ਨੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਪੂਰੇ ਪਿੰਡ ਦੇ ਵਿੱਚ ਤੁਸੀਂ ਪੁੱਛਤਾਛ ਕੀਤੀ ਆ, ਸਾਰੇ ਲੋਕ ਇਹੀ ਗੱਲ ਕਹਿ ਰਹੇ ਨੇ ਵੀ ਕੋਈ ਇਹੋ ਜਿਹੀ ਕੋਈ ਗੱਲ ਨਹੀਂ, ਨਜਾਇਜ਼ ਹੋ ਰਿਹਾ। ਦੇਖੋ, ਜੋ ਅਸਲੀ ਕਾਤਲ ਨੇ ਉਹਨਾਂ ਨੂੰ ਫੜੇ ਸਰਕਾਰ, ਉਹਨਾਂ ਤੱਕ ਪਹੁੰਚੇ। ਐਵੇਂ ਕਿਸੇ ਗਰੀਬ ਬੱਚੇ ਨੂੰ ਨਜਾਇਜ਼ ਤੰਗ ਕਰਨਾ ਗਲਤ ਗੱਲ ਹੈ ਜੀ। ਜੋ ਸਹੀ ਆ ਉਹ ਹੋਣਾ ਚਾਹੀਦਾ। ਬੱਚਾ ਜੇ ਬੇਕਸੂਰ ਆ ਤਾਂ ਠੀਕ ਆ, ਉਹਨੂੰ ਆਪਣੇ ਘਰ ਭੇਜਣਾ ਚਾਹੀਦਾ।
ਤੁਸੀਂ ਤਾਂ ਇੱਥੇ ਰਹਿੰਦੇ ਹੋਗੇ, ਪੂਰਾ ਪਿੰਡ ਵੀ ਜਾਣਦਾ, 21 ਸਾਲ ਦੀ ਉਮਰ 'ਚ ਤੁਹਾਨੂੰ ਕੀ ਲੱਗਦਾ ਵੀ ਇਸ ਤਰ੍ਹਾਂ ਜਿਹੜਾ ਕੀ ਹੈ ਕੇਸ 'ਚ ਉਲਝਿਆ ਹੈ?
ਨਹੀਂ ਜੀ ਨਹੀਂ, ਦੇਖੋ ਨਹੀਂ ਲੱਗ ਰਿਹਾ ਇਹੋ ਜਿਹੀ ਕੋਈ ਗੱਲ ਲੱਗ ਨਹੀਂ ਰਹੀ। ਜੇ ਹੁੰਦੀ ਮੰਨ ਕੇ ਚੱਲੋ ਅਗਲਾ ਬੱਚਾ ਆਪਣੇ ਮਾਂ ਬਾਪ ਆਪਣੇ ਬੱਚੇ ਨੂੰ ਸਮਝਾਉਂਦੇ ਵੀ ਨਹੀਂ, ਇਹੋ ਜਿਹਾ ਕੁਛ ਨਹੀਂ ਕਰਨਾ, ਤੂੰ ਇਹੋ ਜਿਹੇ ਕੰਮ 'ਚ ਕਿਉਂ ਪਿਆ। ਇਹੋ ਜਿਹੀ ਬਿਲਕੁਲ ਨਹੀਂ ਗੱਲ ਹੈਗੀ।
ਕਿਸ ਤਰ੍ਹਾਂ ਦਾ ਸੀ ਸ਼ੌਂਕ?
ਇਹਦੇ ਬਾਰੇ ਕੋਈ ਪਤਾ ਨਹੀਂ ਲੱਗਿਆ ਜੀ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਸ਼ੌਂਕ ਤਾਂ ਸ਼ੁਰੂ ਤੋਂ ਰਿਹਾ, ਪਲੇਅਰ ਤੀ ਖੇਡਦਾ ਰਿਹਾ ਇੱਥੇ, ਮਤਲਬ ਕੰਮ ਕਾਰ ਕਰਦਾ ਰਿਹਾ ਇੱਥੇ, ਬਰਗਰ ਹੱਟ ਜੀ ਆ ਉੱਥੇ ਭਾਦਸੋਂ ਕਰਦਾ ਰਿਹਾ ਜੀ ਅਤੇ ਕਬੱਡੀ ਖੇਡਦਾ ਰਿਹਾ।
ਬਾਅਦ 'ਚ ਸਾਡੇ ਜਿਹੜੀ ਕਿਸੇ ਨਾਲ ਗੱਲ ਇੱਥੇ ਆਉਂਦਾ ਜਾਂਦਾ ਜਾਂ ਫਿਰ ਬਰਗਰ ਬੈਠ 'ਚ ਉੱਥੇ ਗਰਾਊਂਡ 'ਚ, ਜਿੰਮ 'ਚ ਐਂ ਜਾਂਦਾ ਰਹਿੰਦਾ ਸੀ।
ਇਹੋ ਜਿਹੀ ਤਾਂ ਦੇਖੋ ਗੱਲ ਕਦੇ ਸੁਣੀ ਨਹੀਂ। ਬਾਕੀ ਪਰਮਾਤਮਾ ਜਾਣਦਾ ਕੀ ਸੱਚ ਆ, ਜਾਣੀ ਨਹੀਂ ਲੱਗਦਾ।